ਵਾਹਿਗੁਰੂ ਜੀ, ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖੋ ਤੇ ਕਿਰਪਾ ਕਰਕੇ ਐਂਡ ਤੱਕ ਜ਼ਰੂਰ ਦੇਖਣਾ। ਦੇਖੋ, ਜਦੋਂ ਆਪਾਂ ਐਂਡ ਤੱਕ ਦੇਖਦੇ ਹਾਂ, ਫੇਰ ਹੀ ਗੱਲ ਦੀ ਸਮਝ ਆਉਂਦੀ ਹੈ ਵੀ ਹੁੰਦਾ ਕੀ ਹੈ। ਆਹ ਲੜਕੀ ਖੜੀ ਹੋਈ ਸੀ ਇੱਥੇ ਤੇ ਇਹਨੇ ਆਪਣੇ ਭਰਾ ਨੂੰ ਫੋਨ ਲਾਇਆ ਕਿਸੇ ਅਣਜਾਣ ਵਿਅਕਤੀ ਤੋਂ ਤੇ ਇਹਨੇ ਕਿਹਾ, ਮੇਰਾ ਭਰਾ ਆ ਰਿਹਾ ਹੈ। ਇਹ ਵਿਚਾਰੀ ਇੱਥੇ ਪੜ੍ਹਨ ਲਿਖਣ ਜਾਂਦੀ ਸੀ ਤੇ ਇਹਦੇ ਕੋਲੇ ਮੋਬਾਈਲ ਹੈ ਨਹੀਂ ਸੀ, ਕਿਉਂਕਿ ਇਹਦੀ ਮਾਂ ਜਿਹੜੀ ਸ਼ੱਕਣ ਜੀ ਸੀ, ਉਹ ਕਹਿੰਦੀ ਵੀ ਕੁੜੀਆਂ ਕੋਲੇ ਮੋਬਾਈਲ ਨਹੀਂ ਹੋਣਾ ਚਾਹੀਦਾ, ਕੁੜੀਆਂ ਮੋਬਾਈਲ ਦਾ ਦੁਰਉਪਯੋਗ ਕਰਦੀਆਂ ਨੇ, ਮਾੜਾ ਕਰਮ ਕਰਦੀਆਂ ਨੇ। ਤੇ ਆਹ ਦੇਖੋ, ਇਹਦਾ ਭਰਾ ਆ ਗਿਆ ਮੋਟਰਸਾਈਕਲ ਤੇ ਇਹਨੂੰ ਲੈਣ। ਦੇਖੋ, ਹੁਣ ਇਹਨੇ ਕਿਹਾ ਵੀ ਇੰਨਾ ਚਿਰ ਕਿੱਥੇ ਲਾਤਾ ਤੂੰ, ਤੈਨੂੰ ਪਤਾ ਹੋਣਾ ਚਾਹੀਦਾ। ਹੁਣ ਦੇਖੋ, ਇਹ ਮੁੰਡੇ ਕੋਲੇ ਫੋਨ ਹੈਗਾ, ਪਰ ਇਹਦੀ ਭੈਣ ਹੈ ਜਿਹੜਾ, ਉਹਦੇ ਕੋਲੇ ਫੋਨ ਹੈ ਨਹੀਂਗਾ। ਤੇ ਦੇਖੋ, ਜਦੋਂ ਇਹ ਮੁੰਡਾ ਲੈ ਕੇ ਗਿਆ ਆਪਣੇ ਘਰਾਂ ਨੂੰ, ਤੇ ਇਹ ਜਿਵੇਂ ਹੁੰਦਾ ਨਾ ਵੀ ਭੈਣ ਭਰਾ ਦਾ ਇੱਕ ਅਨੋਖਾ ਹੀ ਪਿਆਰ ਹੁੰਦਾ ਸਾਰੀ ਦੁਨੀਆ ਦਾ। ਵੇਖੋ, ਗਲਤ ਨਹੀਂ ਰਿਸ਼ਤਾ ਹੁੰਦਾ, ਜਿਹੜੇ ਸੱਕੇ ਭੈਣ ਭਰਾ ਹੁੰਦੇ ਨੇ, ਉਹ ਉਹਨਾਂ ਵਰਗਾ ਕੋਈ ਵੀ ਨਹੀਂ ਹੁੰਦਾ। ਇਹ ਮੁੰਡੇ ਨੇ ਤੇ ਇਹਦੀ ਮਾਂ ਨੇ ਜਦੋਂ ਇਹ ਘਰੇ ਆਈ, ਪੁੱਛਿਆ ਫੋਨ ਕਿੱਥੋਂ ਲਾਇਆ ਸੀ, ਤੇ ਲੜਕੀ ਨੇ ਦੱਸਿਆ ਵੀ ਇਸ ਤਰ੍ਹਾਂ ਕੋਈ ਅੰਕਲ ਸਿਆਣੇ ਜਾ ਰਹੇ ਸੀ, ਉਹਨਾਂ ਤੋਂ ਫੋਨ ਲਾਇਆ ਸੀ। ਤੇ ਆ ਇਹਦੀ ਮਾਂ ਕਹਿੰਦੀ ਵੀ ਤੂੰ ਟਾਈਮ ਨਾਲ ਘਰੇ ਆ ਜਾਣਾ ਸੀ, ਫਲਾਨਾ ਢਿਮਕਾ ਕਰਕੇ ਲੈ ਗਈ। ਹੁਣ ਦੇਖੋ, ਕਈ ਵਾਰੀ ਅੱਖਾਂ ਵੇਖਿਆ ਵੀ ਝੂਠ ਹੋ ਜਾਂਦਾ। ਇਹਦੇ ਭਰਾ ਨੇ, ਇਹਨਾਂ ਨੇ ਪਾਕਟ ਮਨੀ ਜੋੜੀ ਸੀ ਵਿਚਾਰੇ ਨੇ, ਆਪਣੀ ਭੈਣ ਨੂੰ ਫੋਨ ਲੈ ਦਿੱਤਾ। ਇਹਦੀ ਮਾਂ ਨੂੰ ਜਦੋਂ ਪਤਾ ਲੱਗਾ, ਉਹਨੇ ਕਿਹਾ ਕਿੱਥੋਂ ਲਿਆਂਦਾ, ਕਿਸੇ ਮੁੰਡੇ ਨੇ ਦਿੱਤਾ ਐਂ ਜਾਉ। ਦੇਖੋ, ਇਹ ਬੋਲੀ ਨਾ। ਤੇ ਇਹਨਾਂ ਨੇ ਜਦੋਂ ਮੁੰਡਾ ਆਇਆ, ਇਹਦਾ ਭਰਾ, ਉਹਨੇ ਆ ਕੇ ਦੱਸਿਆ ਵੀ ਇਹਨੂੰ ਫੋਨ ਮੈਂ ਲੈ ਕੇ ਦਿੱਤਾ, ਇਹਦਾ ਕਸੂਰ ਕੋਈ ਨਹੀਂ। ਆ ਦੇਖੋ, ਜਦੋਂ ਇਹਨੇ ਸਾਰੀ ਗੱਲਬਾਤ ਦੱਸੀ, ਇਹਦੀ ਮਾਂ ਕਹਿੰਦੀ ਵੀ ਤੂੰ ਕਿਉਂ ਫੋਨ ਇਹਨੂੰ ਲੈ ਕੇ ਦਿੱਤਾ, ਆਪਾਂ ਨੂੰ ਨਹੀਂ ਚਾਹੀਦਾ ਸੀ, ਇਹ ਦੁਰਉਪਯੋਗ ਕਰੇਗੀ, ਐਂ ਕਰੇਗੀ, ਜਿਉਂ ਕਰੇਗੀ। ਮੁੰਡੇ ਨੇ ਕਿਹਾ ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਦੇਖੋ, ਮੋਬਾਈਲ ਇਕੱਲਾ ਦੁਰਉਪਯੋਗ ਨਹੀਂ, ਚੰਗੇ ਕੰਮਾਂ ਵਾਸਤੇ ਵੀ ਹੈ, ਚੰਗੀ ਸਿੱਖਿਆ ਵੀ ਮਿਲਦੀ ਹੈ। ਐਵੇਂ ਕਿਸੇ ਨੂੰ ਮਾੜਾ ਨਹੀਂ ਸਮਝੀਦਾ। ਇਹ ਥੋੜ੍ਹਾ ਵੀ ਜੇ ਕੋਈ ਦੋ ਚਾਰ ਗਲਤ ਨੇ ਤੇ ਸਾਰੀ ਦੁਨੀਆ ਗਲਤ ਹੋ ਜਾਂਦੀ ਹੈ। ਸਭ ਦਾ ਸਤਿਕਾਰ ਕਰੋ, ਸਭ ਨੂੰ ਜਿਉਣ ਦਾ ਹੱਕ ਹੈ, ਵਿਸ਼ਵਾਸ ਕਰੋ, ਵਾਹਿਗੁਰੂ ਸਭ ਤੇ ਭਲੀ ਕਰਦਾ ਹੈ। ਇਸੇ ਤਰ੍ਹਾਂ ਭਾਈ ਕਿਸੇ ਦੀ ਧੀ ਭੈਣ ਤੇ ਕੋਈ ਉਂਗਲ ਨਾ ਚੱਕਿਆ ਕਰੋ, ਪਤਾ ਨਹੀਂ ਹੁੰਦਾ ਵਾਹਿਗੁਰੂ ਦਾ। Video like.